ਸੈਂਟਰ ਨੂੰ ਫੜਾ ਦਿਓ, ਸੈਂਟਰ ਦੋ ਲੋਗੋ ਫੜੋ।
ਐਮਐਲਏ ਸਾਹਿਬ, ਜਿਹੜਾ ਅੱਜ ਸ਼ਹੀਦ ਦੇ ਪਿੰਡ ਪਹੁੰਚੇ ਹੋ ਤੁਸੀਂ, ਕੀ ਕਹਿਣਾ ਚਾਹੁੰਦੇ ਹੋ?
ਤੁਹਾਨੂੰ ਪਤਾ ਹੀ ਹੈ, ਮਾਨੂੰਪੁਰ ਦਾ ਇੱਕ ਜਵਾਨ ਆਪਣੇ ਕਸ਼ਮੀਰ ਦੇ ਵਿੱਚ ਜਿਹੜੇ ਆ ਇੱਕ ਆਪਰੇਸ਼ਨ ਚੱਲਿਆ ਸੀਗਾ ਅੱਤਵਾਦੀਆਂ ਵਿਰੁੱਧ, ਉੱਥੇ ਸ਼ਹੀਦ ਹੋਏ ਨੇ। ਇਸ ਦੁੱਖ ਦੀ ਘੜੀ ਦੇ ਵਿੱਚ ਅਸੀਂ ਜਿੱਥੇ ਸਾਰਾ ਹਲਕਾ ਖੜਾ ਤੇ ਅਸੀਂ ਵੀ ਨਾਲ ਖੜੇ ਹਾਂ, ਅਸੀਂ ਪਰਿਵਾਰ ਸਾਰੇ ਜਿੰਨੇ ਵੀ ਹੈਗੇ ਆ ਤੇ ਪਰਿਵਾਰ ਦੇ ਨਾਲ ਖੜੇ ਹਾਂ ਸਾਰੇ।
ਸਰਕਾਰ ਵੱਲੋਂ ਜਿਹੜਾ ਇਹਨਾਂ ਨੂੰ ਰਾਸ਼ੀ ਦਿੱਤੀ ਜਾਂਦੀ ਸ਼ਹੀਦਾਂ ਨੂੰ, ਉਹਦੇ ਬਾਰੇ?
ਉਹ ਤਾਂ ਸੀਐਮ ਸਾਹਿਬ ਨੇ ਇਕੱਲੇ ਪੋਸਟ ਪਾਤੀ ਸੀਗੀ, ਉਹਨਾਂ ਨੇ ਦੁੱਖ ਵੀ ਸਾਂਝਾ ਕੀਤਾ ਤੇ ਪੋਸਟ ਵੀ ਪਾਈ ਸੀਗੀ ਵੀ ਅਸੀਂ ਤੁਹਾਨੂੰ ਪਤਾ ਹੀ ਵੀ ਦੋ ਨੌਜਵਾਨ ਸ਼ਹੀਦ ਹੋਏ ਨੇ ਪੰਜਾਬ ਦੇ, ਇੱਕ ਬਦੀਨਪੁਰ ਦਾ, ਤੇ ਦੁੱਖ ਸਾਂਝਾ ਕੀਤਾ ਮੁੱਖ ਮੰਤਰੀ ਸਾਹਿਬ ਨੇ ਤੇ ਨਾਲ ਦੀ ਨਾਲ ਉਹ ਰਾਸ਼ੀ ਹੈ ਜਿਹੜਾ ਉਹਦਾ ਵੀ ਐਲਾਨ ਕੀਤਾ। ਤੇ ਪਰ ਗੱਲ ਇਹ ਆ ਵੀ ਚਲੋ ਉਹ ਤਾਂ ਹੈ, ਪਰ ਨਾਲ ਦੀ ਨਾਲ ਦੁੱਖ ਇਹ ਆ ਵੀ ਇੱਕ ਨੌਜਵਾਨ ਦਾ ਚਲੇ ਜਾਣਾ ਬੜੀ ਦੁਖਦਾਇਕ ਖਬਰ ਆ, ਤੇ ਇਸ ਕਰਕੇ ਸਾਰੇ ਅਸੀਂ ਦੁੱਖ ਦੀ ਘੜੀ 'ਚ ਪਰਿਵਾਰ ਦੇ ਨਾਲ।
ਲੱਗਦਾ ਕਿ ਸੀਐਮ ਸਾਹਿਬ ਪਹੁੰਚਣਗੇ?
ਕਾਫੀ ਸਵਾਲ ਆ।
ਇਹਦਾ ਵਿਛੋੜਾ ਪੈ ਜਾਣਾ, ਮੂੰਹ ਤਾਂ ਹੋ ਜਾਣਾ ਬਸ।
5 ਕੁ ਮਹੀਨੇ ਹੋਏ ਸੀ ਹਲੇ ਵਿਆਹ ਨੂੰ, ਪਹਿਲੀ ਵਾਰੀ ਛੁੱਟੀ ਆਉਣਾ ਸੀਗਾ, ਕਿਵੇਂ ਦੇ?
ਬਸ ਉਹ ਕੁੜੀ ਨੂੰ ਵਿਚਾਰੀ ਨੂੰ ਉਹਨੂੰ ਪਤਾ ਕਿਵੇਂ ਵਿਚਾਰੀ ਉਹ ਹੁਣ ਉਹਨੂੰ ਦਿਨ ਕੱਢਣੇ ਨੇ ਵਿਚਾਰੀ ਨੇ। ਬਹੁਤ ਲਾਇਕ ਸਾਊ ਆ ਕੁੜੀ, ਉਹ ਵੀ ਬਹੁਤ ਸਾਊ ਕੁੜੀ ਹੈ।
ਜਿਵੇਂ ਕਿ ਸਰਕਾਰ ਵੱਲੋਂ ਮੁਆਵਜ਼ਾ ਦਿੱਤਾ ਗਿਆ ਤੇ ਉਹਦੇ ਬਾਰੇ ਕੀ ਕਹਿਣਾ? ਸਰਕਾਰੀ ਨੌਕਰੀ ਦਾ ਵੀ ਹੈਗਾ ਬੇਟੇ ਨੂੰ ਭੇਜੋ।
ਜੇ ਛੋਟੇ ਬੇਟੇ ਨੂੰ ਮਿਲ ਕੇ
ਮੈਂ ਬੇਟੇ ਨੂੰ ਭੇਜੂੰਗਾ ਆਪਦੇ ਨੇ, ਮੇਰੇ ਮੁੰਡੇ ਨੂੰ ਆਰਮੀ 'ਚ ਭਰਤੀ ਕਰ ਦੇਣਾ।
ਜਿਹੜਾ ਮੁਆਵਜ਼ਾ ਦਿੱਤਾ ਗਿਆ, ਮੁਆਵਜ਼ਾ ਦਿੱਤਾ ਗਿਆ, ਉਹਦੇ ਬਾਰੇ ਤੁਹਾਡਾ ਕੀ ਕਹਿਣਾ ਚਾਹੁੰਦੇ ਹੋ?
ਛੋਟਾ ਮੁੰਡਾ। ਮਾਜ ਪਾਉਣਾ ਦਿਨ ਕੱਢਾਂਗੇ ਬਸ ਹੁਣ ਜੋ ਜੋ ਪਰਮਾਤਮਾ ਨੇ ਦੇਖਿਆ ਸਾਡੇ ਤੇ ਬਸ।